Jatt ਕੌਮ ਹੈ ਸ਼ੇਰ ਬਹਾਦਰਾਂ ਦੀ, Jatt ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
ਜੇਕਰ ਤੁਹਾਡਾ ਕੰਪਿਊਟਰ ਅਤੇ ਇੰਟਰਨੈਟ ਤੇਜ਼ ਹੈ ਤਾਂ YouTube ਤੇ ਵੀਡੀਓ ਦੇਖਦੇ ਸਮੇਂ ਹਮੇਸ਼ਾ ਵੀਡੀਓ ਨੂੰ ਚੰਗੀ ਕੁਆਲਿਟੀ ਵਿੱਚ ਕਰਕੇ ਹੀ ਦੇਖੋ। ਮਤਲਬ 240 ਪਿਕਸਲ ਤੇ ਇਹ ਵੀਡੀਓ ਇਸ ਤਰ੍ਹਾਂ ਦਿਸਦੀ ਹੈ। ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹ ਵੀਡੀਓ ਵਧੀਆ ਕੁਆਲਿਟੀ ਵਿੱਚ ਵੀ ਉਪਲਬਧ ਹੈ ਜਾਂ ਨਹੀਂ। ਇਸ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ। ਇਹ ਵੀਡੀਓ 720 ਪਿਕਸਲ ਮਤਲਬ HD ਤੇ ਵੀ ਉਪਲਬਧ ਹੈ। 720 ਪਿਕਸਲ ਵਾਲੀ ਵੀਡੀਓ ਦੇਖਦੇ ਹਾਂ। ਇਹ ਵੀਡੀਓ 240 ਪਿਕਸਲ ਵੀਡੀਓ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੱਖਰ ਪੂਰੇ ਸਾਫ਼ ਨਹੀਂ ਦਿਖਾਈ ਦੇ ਅਤੇ 720, ਇਹ 720 ਪਿਕਸਲ ਹੈ। ਇੱਥੇ 720 ਪਿਕਸਲ HD ਦੀ ਚੋਣ ਕੀਤੀ ਹੋਈ ਹੈ। ਇਸ ਵਿੱਚ ਅੱਖਰ ਸਾਫ਼ ਦਿਖਾਈ ਦੇ ਰਹੇ ਹਨ। ਇੱਕ ਵਾਰੀ ਫੇਰ ਦੇਖ ਲੈਂਦੇ ਹਾਂ। ਇੱਥੇ 720 ਪਿਕਸਲ ਦੀ ਚੋਣ ਹੈ, ਮਤਲਬ HD quality ਦੀ ਚੋਣ ਹੈ। ਇਹ ਇਸ ਤਰ੍ਹਾਂ ਦਿਸਦੀ ਹੈ ਅਤੇ ਇਹ 240 ਪਿਕਸਲ ਦੀ ਚੋਣ ਹੈ, ਇਹ ਇਸ ਤਰ੍ਹਾਂ ਦਿਸਦੀ ਹੈ। ਸੋ ਮੇਰੀਆਂ ਸਾਰੀਆਂ YouTube video ਜਿਨ੍ਹਾਂ ਵਿੱਚ ਵੀਡੀਓ ਸਿੱਖਿਆ ਦਿੱਤੀ ਗਈ ਹੈ ਅਤੇ ਜਿਨ੍ਹਾਂ ਦੇ ਪਿੱਛੇ HD ਲਿਖਿਆ ਹੋਇਆ ਹੈ, ਜਾਂ ਤੁਸੀਂ ਵੀ ਚੈੱਕ ਕਰ ਸਕਦੇ ਹੋ ਕਿ ਵਧੀਆ ਕੁਆਲਿਟੀ ਵਿੱਚ ਉਪਲਬਧ ਹੈ ਜਾਂ ਨਹੀਂ। ਤੇ ਇਹ ਹੋਣ ਵਾਲੀ ਵੀਡੀਓ ਇਹ ਵੀ ਵਧੀਆ ਕੁਆਲਿਟੀ ਵਿੱਚ ਉਪਲਬਧ ਹੈ। ਇਸ ਨੂੰ ਵੀ 720 ਪਿਕਸਲ HD ਤੇ ਕਰਕੇ ਦੇਖੋ। ਇਸ ਨਾਲ ਅੱਖਰ ਸਾਫ਼ ਦਿਖਾਈ ਦਿੰਦੇ ਹਨ। ਇਸ ਤੋਂ ਇਲਾਵਾ ਤੁਸੀਂ ਵੀਡੀਓ ਨੂੰ ਵੱਡੀ ਕਰਕੇ ਵੀ ਦੇਖ ਸਕਦੇ ਹਨ। ਇਸ ਲਈ ਤੁਹਾਨੂੰ ਇੱਥੇ ਕਲਿੱਕ ਕਰਨਾ ਪਵੇਗਾ। ਪੂਰੀ ਸਕਰੀਨ ਲਈ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ, ਫੁੱਲ ਸਕਰੀਨ। ਇਸ ਵੀਡੀਓ ਵਿੱਚ Photo Tagging ਕਿਵੇਂ ਬੰਦ ਕਰੀਏ, ਇਸ ਸੰਬੰਧੀ ਗੱਲ ਕਰਾਂਗੇ। ਇਸ ਸਮੇਂ ਹੈਪੀ Singh ਦੁਆਰਾ ਲੌਗਇਨ ਕੀਤਾ ਗਿਆ ਹੈ ਅਤੇ Hardeep Singh Mann ਦੀ ਪ੍ਰੋਫਾਈਲ ਤੇ ਜਾ ਕੇ ਦੇਖਦੇ ਹਾਂ।
ਸੋ ਹੈਪੀ Singh Hardeep Singh Mann ਦੀ ਪ੍ਰੋਫਾਈਲ ਤੇ ਹੈ ਤੇ Hardeep Singh Mann ਨੇ Photo Tagging ਦੀ ਇਜਾਜ਼ਤ ਦਿੱਤੀ ਹੋਈ ਹੈ, ਮਤਲਬ Photo Tagging ਬੰਦ ਨਹੀਂ ਕੀਤੀ। ਜਦੋਂ ਤੁਸੀਂ ਫੋਟੋਸ ਤੇ ਕਲਿੱਕ ਕਰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ Facebook ਸਿਰਫ 6 Album ਹੀ ਦਿਖਾ ਰਿਹਾ ਹੈ, ਬਾਕੀ ਦੀਆਂ ਫੋਟੋਆਂ ਜੋ ਟੈਗ ਕੀਤੀਆਂ ਗਈਆਂ ਹਨ ਉਹ ਦਿਖਾਈਆਂ ਜਾ ਰਹੀਆਂ ਹਨ। Facebook ਤਾਜ਼ਾ ਕੀਤੀਆਂ ਗਈਆਂ ਸਿਰਫ 6 Album ਹੀ ਦਿਖਾਉਂਦੀ ਹੈ। ਸਾਰੀਆਂ ਫੋਟੋਆਂ Album ਦੇਖਣ ਲਈ ਤੁਹਾਨੂੰ ਇੱਥੇ ਫੋਟੋਸ ਤੇ ਕਲਿੱਕ ਕਰਨਾ ਪਵੇਗਾ, ਫਿਰ ਤੁਸੀਂ ਸਾਰੀਆਂ Album ਦੇਖ ਸਕਦੇ ਹੋ। ਸੋ ਜੇਕਰ Photo Tagging ਦੀ ਇਜਾਜ਼ਤ ਦਿੱਤੀ ਗਈ ਹੈ ਤਾਂ ਸਿਰਫ ਤਾਜ਼ੀਆਂ 6 ਐਲਬਮਾਂ ਹੀ ਦਿਖਾਈਆਂ ਜਾ ਸਕਦੀਆਂ ਹਨ। ਸਾਰੀਆਂ Album ਦੇਖਣ ਲਈ ਤੁਹਾਨੂੰ ਫੋਟੋਸ ਤੇ ਕਲਿੱਕ ਕਰਨਾ ਪਵੇਗਾ। ਇਸ ਦੇ ਨਾਲ ਹੀ Facebook ਥੱਲੇ Tagging ਕੀਤੀਆਂ ਗਈਆਂ ਫੋਟੋਆਂ ਦਿਖਾਉਂਦੀ ਹੈ। ਸੋ ਹੁਣ ਹੈਪੀ Singh ਤੋਂ ਲੋਗ ਆਊਟ ਕਰਦੇ ਹਾਂ ਅਤੇ Hardeep Singh Mann ਤੇ ਲੌਗਇਨ ਕਰਕੇ Photo Tagging ਬੰਦ ਕਰਦੇ ਹਾਂ। ਸੋ ਹੁਣ Hardeep Singh Mann ਵੱਲੋਂ ਲੌਗਇਨ ਕੀਤਾ ਗਿਆ ਹੈ। ਇੱਥੇ ਹੀ ਭਾਸ਼ਾ ਪੰਜਾਬੀ ਦੀ ਚੋਣ ਕਰ ਲੈਂਦੇ ਹਾਂ। ਇੰਗਲਿਸ਼, UK ਜਾਂ ਜਿਹੜੀ ਵੀ ਭਾਸ਼ਾ ਦੀ ਤੁਸੀਂ ਚੋਣ ਕੀਤੀ ਹੈ ਉੱਥੇ ਕਲਿੱਕ ਕਰਕੇ ਪੰਜਾਬੀ ਦੀ ਚੋਣ ਕਰ ਸਕਦੇ ਹੋ। ਸੋ ਹੁਣ ਖਾਤਾ ਤੇ ਕਲਿੱਕ ਕਰਕੇ ਪਰਦੇਦਾਰੀ ਸੰਬੰਧੀ ਚੋਣਾਂ ਤੇ ਕਲਿੱਕ ਕਰੋ। ਫਿਰ ਇੱਥੇ ਕਲਿੱਕ ਕਰਕੇ ਐਡਿਟ ਸੈਟਿੰਗ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਪਬਲਿਕ ਦੀ ਚੋਣ ਕੀਤੀ ਗਈ ਹੈ। ਹੁਣ ਇੱਥੇ ਕਲਿੱਕ ਕਰਕੇ ਨਵਕੇਲਾ, ਫਿਰ ਇੱਥੇ ਕਲਿੱਕ ਕਰਕੇ ਕੇਵਲ ਮੈਂ, ਤਬਦੀਲੀਆਂ ਨੂੰ ਸੁਰੱਖਿਅਤ ਕਰੋ। ਇਸ ਤੋਂ ਇਲਾਵਾ ਤੁਸੀਂ ਇੱਥੇ ਵੀ ਕਲਿੱਕ ਕਰਕੇ ਤੇ ਇੱਥੇ ਕਲਿੱਕ ਕਰਕੇ ਜਿਵੇਂ ਤੁਸੀਂ ਚਾਹੋ ਚੋਣ ਕਰ ਸਕਦੇ ਹੋ। ਫਿਰ ਡਨ ਤੇ ਕਲਿੱਕ ਕਰ ਦਿਓ।
ਹੁਣ Hardeep Singh Mann ਨਾਲ ਲੌਗ ਆਊਟ ਕਰਦੇ ਹਾਂ ਅਤੇ ਹੈਪੀ Singh ਨਾਲ ਲੌਗਇਨ ਕਰਕੇ Hardeep Singh Mann ਦੀ ਪ੍ਰੋਫਾਈਲ ਦੇਖਦੇ ਹਾਂ। Hardeep Singh Mann ਦੀ ਪ੍ਰੋਫਾਈਲ ਤੇ ਜਾਂਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਹੁਣ ਉਹ ਗਿਆਨ, ਜਾਣਕਾਰੀ ਤੇ ਵਿਚਾਰਾਂ ਦੀ ਸਾਂਝ ਫੋਟੋਆਂ ਨਹੀਂ ਦਿਖਾਈ ਦੇ ਰਹੀਆਂ, ਕਿਉਂਕਿ Hardeep Singh Mann ਨੇ Photo Tagging ਬੰਦ ਕਰ ਦਿੱਤੀ ਹੈ। ਹੁਣ ਦੁਬਾਰਾ ਫੋਟੋਸ ਤੇ ਕਲਿੱਕ ਕਰਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਇੱਥੇ ਸਾਰੀਆਂ Photo Album Hardeep Singh Mann ਦੀਆਂ ਦਿਖਾਈ ਦੇ ਰਹੀਆਂ ਤੇ Photo Tagging ਕੀਤੀਆਂ ਹੋਈਆਂ ਫੋਟੋਆਂ ਨਹੀਂ ਦਿਖਾਈ ਦੇ ਰਹੀਆਂ। ਸੋ ਇਹ ਵੀ ਇੱਕ ਫਾਇਦਾ ਹੈ Photo Tagging ਬੰਦ ਕਰਨ ਦਾ ਕਿ ਸਾਰੀਆਂ ਫੋਟੋਆਂ ਇੱਕੋ ਵਾਰ Facebook ਦਿਖਾਉਂਦੀ ਹੈ, ਨਾ ਕਿ ਸਿਰਫ 6 ਤਾਜ਼ਾ ਕੀਤੀਆਂ Photo Album. ਸੋ ਇੱਥੇ ਜ਼ਿਕਰਯੋਗ ਹੈ ਕਿ ਤੁਸੀਂ Photo Tagging ਬਿਲਕੁਲ ਬੰਦ ਨਹੀਂ ਕਰ ਸਕਦੇ, ਕਿ ਤੁਹਾਨੂੰ ਕੋਈ ਵੀ Photo ਟੈਗ ਨਹੀਂ ਕਰ ਸਕਦਾ। ਮੇਰੀ ਜਾਣਕਾਰੀ ਮੁਤਾਬਕ ਸਿਰਫ ਤੁਸੀਂ Photo Tagging ਦਿਖਾਈ ਨਾ ਦੇਵੇ ਇਹ ਬੰਦ ਕਰ ਸਕਦੇ ਹੋ। ਤੁਹਾਨੂੰ Photo Tagging ਕੀਤੀਆਂ ਹੋਈਆਂ ਫੋਟੋਆਂ ਦਿਸਣਗੀਆਂ, ਤੁਹਾਡੇ ਦੋਸਤਾਂ ਨੂੰ ਤੁਹਾਡੇ ਸੰਬੰਧੀ Photo Tagging ਕੀਤੀਆਂ ਫੋਟੋਆਂ ਨਹੀਂ ਦਿਸਣਗੀਆਂ। ਸੋ ਕਹਿਣ ਦਾ ਭਾਵ ਹੈਪੀ Singh ਨੂੰ Hardeep Singh Mann ਸੰਬੰਧੀ Tagging ਕੀਤੀਆਂ ਫੋਟੋਆਂ ਦਿਖਾਈ ਨਹੀਂ ਦੇ ਰਹੀਆਂ, ਪਰ ਜੇਕਰ Hardeep Singh Mann ਲੌਗਇਨ ਕਰੇਗਾ ਤਾਂ ਉਸ ਨੂੰ ਸਾਰੀਆਂ Tagging ਕੀਤੀਆਂ Photo ਦਿਸਣਗੀਆਂ। ਆਓ ਇੱਕ ਟੈਸਟ ਕਰਦੇ ਹਾਂ। ਹੈਪੀ Singh ਇੱਕ Photo Hardeep Singh Mann ਨੂੰ ਟੈਗ ਕਰੇਗਾ। ਸੋ ਟੈਗ ਦਿਸ Photo ਤੇ ਕਲਿੱਕ ਕਰਦੇ ਹਾਂ, ਖੱਬਾ ਬਟਨ ਦੱਬਦੇ ਹਾਂ, Hardeep Singh Mann ਦੀ ਚੋਣ ਕਰਦੇ ਹਾਂ। ਸੋ ਜਿਵੇਂ ਕਿ ਇੱਥੇ ਆ ਗਿਆ ਹੈ, Hardeep Singh Mann ਨੂੰ ਟੈਗ ਕਰ ਦਿੱਤਾ ਹੈ, ਫਿਨਿਸ਼ਿੰਗ Tagging. ਸੋ ਹੁਣ Hardeep Singh Mann ਵੱਲੋਂ ਲੌਗਇਨ ਕੀਤਾ ਗਿਆ ਹੈ ਅਤੇ ਇੱਥੇ ਸੂਚਨਾ ਆ ਗਈ ਹੈ, Hardeep Singh Mann ਨੂੰ ਹੈਪੀ Singh ਦੀ ਤਸਵੀਰ ਵਿੱਚ ਟੈਗ ਕੀਤਾ ਗਿਆ ਹੈ। ਪ੍ਰੋਫਾਈਲ ਤੇ ਜਾਂਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਿਉਂਕਿ ਲੌਗਇਨ Hardeep Singh Mann ਵੱਲੋਂ ਕੀਤਾ ਗਿਆ ਹੈ ਅਤੇ ਸਿਰਫ Hardeep Singh Mann ਨੂੰ ਹੀ Tagging ਕੀਤੀਆਂ ਫੋਟੋਆਂ ਦਿਸ ਰਹੀਆਂ ਹਨ। ਜੇਕਰ ਹੈਪੀ Singh ਵੱਲੋਂ ਲੌਗਇਨ ਕੀਤਾ ਜਾਵੇ ਤਾਂ Hardeep Singh ਨੂੰ ਟੈਗ ਕੀਤੀ ਹੋਈ Photo ਨਹੀਂ ਦਿਸੇਗੀ। ਸੋ ਲੌਗ ਆਊਟ ਕਰਦੇ ਹਾਂ। ਸੋ Hardeep Singh Mann ਦੀ ਪ੍ਰੋਫਾਈਲ ਤੇ ਜਾਂਦੇ ਹਾਂ।
ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਹੈਪੀ Singh ਵੱਲੋਂ ਲੌਗਇਨ ਕੀਤਾ ਗਿਆ ਹੈ, ਪਰ ਜਿਹੜੀ ਟੈਗ Photo ਹੈਪੀ Singh ਨੇ ਆਪ ਕੀਤੀ ਹੈ ਉਹ ਵੀ ਦਿਖਾਈ ਨਹੀਂ ਦੇ ਰਹੀ। ਸੋ ਇਹ ਸਿਰਫ ਦਿਖਾਈ ਦੇਣੀਆਂ ਬੰਦ ਕੀਤੀਆਂ ਜਾ ਸਕਦੀਆਂ ਹਨ, ਨਾ ਕਿ ਟੈਗ ਕਰਨੋਂ ਉੱਕਾ ਹੀ ਬੰਦ ਕੀਤਾ ਜਾ ਸਕਦਾ ਹੈ। ਹੁਣ Hardeep Singh Mann ਵੱਲੋਂ ਲੌਗਇਨ ਕੀਤਾ ਗਿਆ ਹੈ, ਉਸ ਨੂੰ ਟੈਗ ਕੀਤੀ ਹੋਈ Photo ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ Photo ਟੈਗ ਕਰਦਾ ਹੈ, ਤੁਸੀਂ ਉੱਥੇ Photo ਖੋਲ੍ਹ ਕੇ ਖੁਦ ਨੂੰ Photo Tagging ਵਿੱਚੋਂ ਹਟਾ ਵੀ ਸਕਦੇ ਹੋ। ਸੋ Photo ਖੋਲ੍ਹ ਕੇ ਰਿਪੋਰਟ ਜਾਂ ਰਿਮੂਵ ਟੈਗ ਤੇ ਕਲਿੱਕ ਕਰੋ ਤੇ ਇੱਥੇ ਚੋਣ ਕਰ ਸਕਦੇ ਹੋ। ਇੱਥੇ ਅਸੀਂ ਇਸ ਦੀ ਚੋਣ ਕਰਾਂਗੇ ਅਤੇ ਜਾਰੀ ਅਤੇ ਦੁਬਾਰਾ ਜਾਰੀ, ਓਕੇ। ਸੋ ਜਦੋਂ ਤੁਸੀਂ ਪੇਜ ਨੂੰ ਤਾਜ਼ਾ ਕਰੋਗੇ ਤਾਂ Tagging ਕੱਢ ਦਿੱਤੀ ਜਾਵੇਗੀ। Facebook ਦੀਆਂ ਸਾਰੀਆਂ ਸਹੂਲਤਾਂ ਨਾਲੋਂ ਆਪਣੇ ਪੰਜਾਬੀਆਂ ਵਿੱਚ Photo ਟੈਗ ਕਰਨ ਦੀ ਸਹੂਲਤ ਦੀ ਬਹੁ ਵਰਤੋਂ ਜਾਂ ਇੰਜ ਕਹਿ ਲਓ ਦੁਰਵਰਤੋਂ ਕੀਤੀ ਜਾਂਦੀ ਹੈ। ਹਾਲਾਂਕਿ Photo ਸਾਂਝੀ ਕਰੋ ਦੀ ਵੀ ਸਹੂਲਤ ਮੌਜੂਦ ਹੈ, ਪਰ ਫਿਰ ਵੀ ਜੇਕਰ ਕਿਸੇ ਨੂੰ ਕਿਸੇ ਦੀ Photo ਪਸੰਦ ਆਉਂਦੀ ਹੈ ਅਤੇ ਇੱਕ ਸਹੂਲਤ ਹੈ ਕਿ ਤੁਸੀਂ ਕਿਸੇ ਦੀ Photo ਨੂੰ ਆਪ ਵੀ ਟੈਗ ਕਰ ਸਕਦੇ ਹੋ, ਤਾਂ ਉਹ ਉਸ ਨੂੰ Photo ਵਿੱਚ ਆਪ ਟੈਗ ਕਰ ਲੈਂਦਾ ਹੈ। ਇਸ ਤਰ੍ਹਾਂ ਦੇਖਣ ਵਿੱਚ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ Photo ਮਾਲਕ ਨੇ Photo ਟੈਗ ਕਰਨ ਵਾਲੇ ਨੂੰ ਟੈਗ ਕੀਤਾ ਹੋਵੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਲਿਖਿਆ ਇਸ Photo ਨੂੰ ਟੈਗ ਕਰੋ। ਜਦੋਂ ਤੁਸੀਂ ਇਸ ਨੂੰ ਕਲਿੱਕ ਕਰੋਗੇ ਅਤੇ Photo ਬਟਨ ਦੱਬੋਗੇ ਅਤੇ ਆਪਣਾ ਨਾਮ ਭਰੋਗੇ ਹੈਪੀ Singh, ਤਾਂ ਇਸ Photo ਨੂੰ ਤੁਸੀਂ ਖੁਦ ਵੀ ਟੈਗ ਕਰ ਸਕਦੇ ਹੋ ਅਤੇ ਡਨ Tagging. ਹੁਣ ਆਪਣੀ ਪ੍ਰੋਫਾਈਲ ਤੇ ਜਾਂਦੇ ਹਾਂ। ਸੋ ਇਹ ਤੁਹਾਡੀ ਪ੍ਰੋਫਾਈਲ ਤੇ ਵੀ ਆ ਜਾਵੇਗੀ। ਹੁਣ ਹੈਪੀ Singh ਵੱਲੋਂ ਲੌਗ ਆਊਟ ਕਰਦੇ ਹਾਂ ਅਤੇ Hardeep Singh Mann ਨਾਲ ਲੌਗਇਨ ਕਰਦੇ ਹਾਂ ਅਤੇ ਦੇਖਦੇ ਹਾਂ Photo ਤੇ ਕੀ ਹੋਇਆ ਹੈ। ਸੋ ਹੁਣ Hardeep Singh Mann ਵੱਲੋਂ ਲੌਗਇਨ ਕੀਤਾ ਗਿਆ ਹੈ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, Photo ਟੈਗ ਕਰਨ ਸੰਬੰਧੀ ਸੂਚਨਾ ਵੀ ਆ ਗਈ ਹੈ, ਇੱਥੇ ਵੀ ਸੂਚਨਾ ਆ ਗਈ ਹੈ। ਸੋ ਜਦੋਂ ਤੁਸੀਂ Photo ਖੋਲੋਗੇ ਸੋ ਭਾਵੇਂ ਕਿ ਇੱਥੇ ਲਿਖਿਆ ਆ ਰਿਹਾ ਹੈ ਟੈਗਡ ਬਾय ਹੈਪੀ Singh, ਹੈਪੀ Singh ਨੇ ਖੁਦ ਨੂੰ ਟੈਗ ਕੀਤਾ ਹੈ, ਪਰ ਇੱਥੇ ਟੈਗ ਕਰਨ ਦੀ ਸਹੂਲਤ ਸਹੀ ਨਹੀਂ ਹੈ। ਇੱਥੇ ਸਹੂਲਤ ਜੋ ਵਰਤੀ ਜਾਣੀ ਚਾਹੀਦੀ ਸੀ ਉਹ ਸਾਂਝਾ ਕਰੋ ਦੀ ਸਹੂਲਤ ਹੈ। ਜੇਕਰ ਤੁਹਾਨੂੰ ਕਿਸੇ ਦੀ Photo ਪਸੰਦ ਆਉਂਦੀ ਹੈ ਤਾਂ ਉਸ ਨੂੰ ਸਾਂਝਾ ਕਰੋ ਸਹੂਲਤ ਨਾਲ ਆਪਣੀ ਪ੍ਰੋਫਾਈਲ ਤੇ ਸਾਂਝਾ ਕਰੋ। ਸਾਂਝਾ ਕਰੋ ਤੇ ਕਲਿੱਕ ਕਰੋ ਤਾਂ ਇੱਥੇ ਕੁਝ ਲਿਖ ਵੀ ਸਕਦੇ ਹੋ ਅਤੇ Share Photo ਕਲਿੱਕ ਕਰੋ। ਤਾਂ ਉਹ Photo ਤੁਹਾਡੀ ਪ੍ਰੋਫਾਈਲ ਤੇ ਵੀ ਆ ਜਾਵੇਗੀ, ਨਾ ਕਿ Photo ਨੂੰ ਟੈਗ ਕਰੋ। ਇਹ Tagging ਸਹੂਲਤ ਗਰੁੱਪ Photo ਲਈ ਹੈ। ਜੇਕਰ Photo ਵਿਚਲੇ ਵਿਅਕਤੀਆਂ ਦੀ ਵੀ ਪ੍ਰੋਫਾਈਲ ਮਤਲਬ Facebook ਹੈ ਤਾਂ ਤੁਸੀਂ ਉਸ ਦੀ ਪ੍ਰੋਫਾਈਲ ਤੇ Photo ਟੈਗ ਕਰ ਸਕਦੇ ਹੋ, ਉਸ ਦੇ ਚਿਹਰੇ ਤੇ ਜਾ ਕੇ ਟੈਗ ਕਰ ਸਕਦੇ ਹੋ। ਜੇਕਰ ਤੁਹਾਨੂੰ ਕਿਸੇ ਦੀ ਪੂਰੀ ਦੀ ਪੂਰੀ Photo Album ਪਸੰਦ ਹੈ ਤਾਂ ਤੁਸੀਂ ਪੂਰੀ ਦੀ ਪੂਰੀ Photo Album ਵੀ ਸਾਂਝੀ ਕਰ ਸਕਦੇ ਹੋ। ਇਸ ਲਈ Album ਖੋਲ੍ਹੋ ਅਤੇ ਥੱਲੇ ਜਾ ਕੇ ਇੱਥੇ ਸਾਂਝਾ ਕਰੋ ਤੇ ਕਲਿੱਕ ਕਰੋ ਅਤੇ Share Album ਤੇ ਕਲਿੱਕ ਕਰੋ। ਇੱਥੇ ਤੁਸੀਂ ਉੱਪਰ ਕੁਝ ਲਿਖ ਵੀ ਸਕਦੇ ਹੋ। ਕਲੋਜ਼। ਹੁਣ ਆਪਣੀ ਪ੍ਰੋਫਾਈਲ ਤੇ ਜਾਂਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਪੂਰੀ ਦੀ ਪੂਰੀ Photo Album ਸਾਂਝੀ ਕੀਤੀ ਗਈ ਹੈ।
ਸਾਡੀ ਗੱਲ ਸ਼ੇਰਾਂ ਬਗਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।